ਰਹੀ ਹੈ, ਸਾਡੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ, ਸਾਡੀ ਕੋਈ ਵੀ ਮੰਗ ਪ੍ਰਤੀ ਗੰਭੀਰ ਰੂਪ ਦੇ ਵਿੱਚ ਨਹੀਂ ਲੈ ਰਹੀ। ਸੋ ਇਸ ਦੇ ਚਲਦੇ ਹੋਏ ਹਜੇ ਵੀ ਈਟੀਡੀ ਈਟੀਡੀ ਤੇਈ ਸੌ ਚੌਂਹਠ ਤੇ ਉਨਾਹਠ ਸੌ ਚੁਰਾਨਵੇਂ ਸਾਥੀ ਸੜਕਾਂ ਤੇ ਬੈਠੇ ਨੇ ਅਤੇ ਉਹ
ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਨੂੰ ਰੋਲਣਾ ਬੰਦ ਕਰੋ, ਬੰਦ ਕਰੋ। ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਜਾਂ ਸਾਨੂੰ ਰੁਜ਼ਗਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਜਾਂ ਸਾਨੂੰ ਰੁਜ਼ਗਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਕੀ ਕਰਨਗੇ ਜਿਹੜੇ ਲੋਕਾਂ ਦੇ ਹੱਕ ਜਾਣੇ?
ਰੋਕੋ, ਰੋਕੋ ਇੱਧਰ, ਰੋਕੋ, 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 ਇੱਧਰ ਆ ਜਾਓ।
ਚਲੋ ਚਲੋ ਯਾਰ। ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਸਰ, ਹੋਈ ਨਹੀਂ, ਚਾਰ ਤਿੰਨ ਵਜੇ ਤੋਂ ਚਾਰ ਹੋ ਗਏ।
ਚਾਰ
ਚਾਰ ਹੋ ਗਏ, ਚਾਰ ਤੋਂ ਪੰਜ ਹੋ ਗਏ ਸਰ।
ਮਜਬੂਰ ਕਰੋਗੇ ਤੁਸੀਂ। ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀ
ਇਹ ਸਰਕਾਰਾਂ ਕਰਦੀਆਂ ਕੀ?
ਇੱਧਰ ਹੋ ਜਾ, ਇੱਧਰ, ਇੱਧਰ ਹੋ ਜਾ।
ਬਹਿ ਜਾਓ ਇੱਥੇ ਵੀਰੇ ਸਾਰੇ।
ਆ ਜਾਓ ਵੀ, ਆ ਜਾਓ ਅੱਗੇ ਆ ਜਾਓ।
ਆਜੋ ਆਜੋ।
ਈਟੀਟੀ ਤੇਈ ਸੌ ਚੌਂਹਠ ਪਲੱਸ ਉਨਾਹਠ ਸੌ ਚੁਰਾਨਵੇਂ ਜਥੇਬੰਦੀ ਵੱਲੋਂ ਆਪਣੀ ਨਿਯੁਕਤੀ ਪੱਤਰ ਦੀ ਮੰਗ ਨੂੰ ਲੈ ਕੇ ਕੱਲ੍ਹ ਤੋਂ ਸਿੱਖਿਆ ਮੰਤਰੀ ਦੇ ਪਿੰਡ ਦੇ ਕੋਠੀ ਦੇ ਬਾਹਰ ਧਰਨਾ ਲਗਾਇਆ ਗਿਆ, ਜਿਸ ਦੇ ਵਿੱਚ ਸਾਡੀਆਂ ਉਹੀ ਮੰਗਾਂ ਨੇ ਜੋ ਕਿ ਪਿਛਲੇ ਦੋ ਸਾਲ ਤੋਂ ਚੱਲ ਰਹੀਆਂ ਨੇ। ਸਾਡੀ ਦੋਨੋਂ ਭਰਤੀਆਂ ਦੀ ਜਿਹੜੀ ਸਟੇਸ਼ਨ ਚੁਆਇਸ ਚੋਣ ਹੈ, ਉਹ ਹੋ ਚੁੱਕੀ ਹੈ, ਪਰ ਉਸ ਤੋਂ ਬਾਅਦ ਮਿਲ ਰਹੇ ਨੇ ਤਾਂ ਲਾਰੇ ਤੇ ਲਾਰੇ, ਜਿਸ ਦੇ ਸਦਕਾ ਪਰੇਸ਼ਾਨ ਹੋ ਕੇ ਗੰਭੀਰਪੁਰ ਜਿਹੜਾ ਮਾਰਚ ਜਾਂ ਫਿਰ ਰੋਸ ਰੈਲੀ ਜਿਹੜੀ ਰੱਖੀ ਗਈ ਸੀ, ਜਿਸ ਦਾ ਦੂਜਾ ਦਿਨ ਹੈਗਾ, ਜਿਸ ਦੇ ਸਦਕਾ ਸਾਨੂੰ ਅੱਜ ਦੀ ਮੀਟਿੰਗ ਮਿਲੀ ਸੀ, ਜੋ ਕਿ ਸਿੱਖਿਆ ਮੰਤਰੀ ਅਤੇ ਹੋਰ ਵੀ ਸਿੱਖਿਆ ਅਧਿਕਾਰੀ ਨਾਲ ਮੀਟਿੰਗ ਗਈ ਮਿਲੀ ਗਈ ਸੀ, ਜਿਸ ਦੇ ਵਿੱਚ ਹਜੇ ਤੱਕ ਕੋਈ ਵੀ ਸਿੱਖਿਆ ਮੰਤਰੀ ਜੀ ਵੱਲੋਂ ਮੀਟਿੰਗ ਨਹੀਂ ਕੀਤੀ ਗਈ। ਸਾਡੇ ਸਾਥੀ ਨੂੰ ਬੁਲਾ ਲਿਆ ਗਿਆ, ਪਰ ਹਜੇ ਤੱਕ ਕੋਈ ਮੀਟਿੰਗ ਨਹੀਂ ਕੀਤੀ ਗਈ। ਯਾਨੀ ਸਿੱਧਾ ਸਿੱਧਾ ਸਰਕਾਰ ਸਾਨੂੰ ਅਣਗੌਲਿਆ ਕਰ ਰਹੀ ਹੈ, ਸਾਡੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ, ਸਾਡੀ ਕੋਈ ਵੀ ਮੰਗ ਪ੍ਰਤੀ ਗੰਭੀਰ ਰੂਪ ਦੇ ਵਿੱਚ ਨਹੀਂ ਲੈ ਰਹੀ। ਸੋ ਇਸ ਦੇ ਚਲਦੇ ਹੋਏ ਹਜੇ ਵੀ ਈਟੀਡੀ ਈਟੀਡੀ ਤੇਈ ਸੌ ਚੌਂਹਠ ਤੇ ਉਨਾਹਠ ਸੌ ਚੁਰਾਨਵੇਂ ਸਾਥੀ ਸੜਕਾਂ ਤੇ ਬੈਠੇ ਨੇ ਅਤੇ ਉਡੀਕ ਕਰ ਰਹੇ ਨੇ ਕਿ ਉਹ ਮੀਟਿੰਗ ਹੋਵੇ ਤੇ ਸਾਨੂੰ ਕੁਝ ਪੋਜ਼ਿਟਿਵ ਦੇਖਣ ਨੂੰ ਮਿਲੇ। ਅਸੀਂ ਸਰਕਾਰ ਨੂੰ ਸਿੱਧੇ ਤੌਰ ਤੇ ਬੇਨਤੀ ਦੇ ਨਾਲ ਨਾਲ ਚੇਤਾਵਨੀ ਦਿੰਦੇ ਹਾਂ, ਜੇਕਰ ਅੱਜ ਦੀ ਮੀਟਿੰਗ ਦੇ ਵਿੱਚ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਕੱਲ੍ਹ ਤੋਂ ਇੱਥੇ ਇਹੋ ਜਿਹੇ ਐਕਸ਼ਨ ਹੋਣਗੇ ਜਿਸ ਦੇ ਸਿੱਧੇ ਤੌਰ ਤੇ ਜ਼ਿੰਮੇਵਾਰ ਪੰਜਾਬ ਸਰਕਾਰ, ਸਿੱਖਿਆ ਮੰਤਰੀ ਤੇ ਇੱਥੋਂ ਦਾ ਮੌਜੂਦਾ ਪ੍ਰਸ਼ਾਸਨ ਹੋਊਗਾ, ਕਿਉਂਕਿ ਵਾਰ-ਵਾਰ ਸਿੱਖਿਆ ਮੰਤਰੀ ਜੀ ਸਾਨੂੰ ਲਾਰੇ ਤੇ ਲਾਰਾ ਲਾ ਰਹੇ ਨੇ। ਕੱਲ੍ਹ ਤੋਂ ਇਹ ਐਕਸ਼ਨ ਦੇ ਰੂਪ ਹੈ ਜਿਹੜੇ ਤਿੱਖੇ ਦੇਖਣ ਨੂੰ ਮਿਲਣਗੇ।